ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ Kuku ਤੇ ਅੱਜ ਅਸੀਂ ਖੜੇ ਹਾਂ ਜੀ ਪਿੰਡ ਕੱਬਰ ਵੱਛਾ, ਅ, ਜ਼ਿਲ੍ਹਾ ਫਿਰੋਜ਼ਪੁਰ। ਤੇ ਇੱਥੇ ਤੁਹਾਨੂੰ ਇੱਕ ਜਗ੍ਹਾ ਦਿਖਾਉਂਦੇ ਆ ਜੀ। ਜਗ੍ਹਾ ਹੈਗੀ ਆ ਜੀ, ਬਾਬਾ ਹੈਗਾ ਜੀ ਇੱਛਾਧਾਰੀ, ਜੋ ਕਿ ਕਈ ਤਰ੍ਹਾਂ ਦੇ ਰੂਪ ਵੀ ਬਦਲ ਲੈਂਦਾ ਸੀਗਾ। ਤੇ ਅੱਜ ਤੁਹਾਨੂੰ ਕਰਾਉਣੇ ਦਰਸ਼ਨ ਜਗ੍ਹਾ ਦੇ, ਤੇ ਆਓ ਮਿਲਦੇ ਆਂ। ਅ, ਤੇ ਇੱਥੇ ਬਾਈ ਸੇਵਾਦਾਰ ਵੀ ਫਿਰਦੇ ਆ ਤੇ ਆਪਾਂ ਜਗ੍ਹਾ ਦੇ ਦਰਸ਼ਨ ਵੀ ਕਰਦੇ ਆ।
ਕਿੱਧਰ ਗਿਆ ਵੀਰੇ ਯਾਰ ਮੁੰਡਾ?
ਤੇ ਆਹ ਤੁਸੀਂ ਅ, ਦੇਖ ਸਕਦੇ ਆ ਜੀ, ਇੱਥੇ ਇੱਕ ਯਾਦਗਾਰੀ ਮੇਲਾ ਵੀ ਕਰਵਾਇਆ ਜਾਂਦਾ ਹੈ। ਤੇ ਮੇਲਾ ਇੱਕੀ ਅੱਠ ਦੋ ਹਜ਼ਾਰ ਚੌਵੀ ਅ, ਦਿਨ ਬੁੱਧਵਾਰ ਨੂੰ ਭਾਦੋ ਦੇ ਵਿੱਚ ਕਰਵਾਇਆ ਸੀ ਤੇ ਹੁਣ ਅਗਲੀ ਭਾਦੋ ਦੇ ਵਿੱਚ ਇਹ ਫੇਰ ਮੇਲਾ ਕਰਵਾਉਣਗੇ। ਤੇ ਆਓ ਜੀ ਤੁਹਾਨੂੰ ਦਿਖਾਉਣੇ ਆ ਉਹ ਜਗ੍ਹਾ ਜਿੱਥੇ ਕਿ ਅ, ਬਾਬਾ ਜੀ ਦੀ ਜਗ੍ਹਾ ਬਣਾਈ ਹੈ। ਤੇ ਆਓ ਜੀ ਕਰੋ ਦਰਸ਼ਨ ਤੇ ਦੇਖੋ ਉਹ ਜਗ੍ਹਾ ਜਿੱਥੇ ਕਿ, ਆਓ ਜੀ ਕਰਦੇ ਆ ਜੀ ਦਰਸ਼ਨ। ਲਓ ਜੀ, ਇਹ ਹੈ ਜੀ ਉਹ ਜਗ੍ਹਾ ਜਿੱਥੇ ਕਿ ਕਹਿੰਦੇ ਹੁੰਦੇ ਆਪਾਂ ਸੁਣਦੇ ਸੀ ਬਾਬਾ ਜੀ ਜਿਹੜੇ ਕਿ ਇੱਛਾਧਾਰੀ ਹੈ, ਉਹ ਇਸ ਜਗ੍ਹਾ ਦੇ ਉੱਤੇ ਰਹਿੰਦੇ ਸੀਗੇ। ਤੇ ਆਹ ਦੇਖ ਸਕਦੇ ਆ ਸਾਹਮਣੇ ਹਨਾ ਕਿ ਇੱਕ ਬਾਬਾ ਜੀ ਦੀ ਫੋਟੋ ਬਣੀ ਹੋਈ ਹੈ ਤੇ ਨਾਲ ਇੱਕ ਬੈਲ ਦੀ ਫੋਟੋ ਵੀ ਬਣੀ ਹੋਈ ਹੈ ਹਨਾ। ਇੱਥੇ ਸੀ ਜੀ ਆ ਤੇ ਉੱਪਰ ਜਿਹੜੇ ਜਹਾਜ਼ ਦਿਖ ਰਹੇ ਆ, ਇਹ ਜਿਹੜਾ ਵੀ ਕੋਈ ਸੁੱਖ ਸੁੱਖ ਦਾ ਵੀ ਮੈਂ ਬਾਹਰ ਚਲਾ ਜਾਵਾਂ ਜਾਂ ਹਨਾ, ਤੇ ਜਿਹੋ ਜੀ ਕੋਈ ਸੁੱਖ ਸੁੱਖ ਦਾ ਉਹ ਜੀ ਇੱਥੇ ਚੜ੍ਹਾ ਕੇ ਜਾਂਦਾ। ਤੇ ਇੱਧਰ ਅ, ਜਿਹੜੇ ਚਿੰਨ੍ਹ ਅ, ਹੈਗੇ ਆ ਜੀ, ਸਲਮਾਨ ਚਿੰਨ੍ਹ, ਇਹ ਕਬੱਡੀ ਵਾਲੇ ਮੁੰਡੇ ਅ, ਜੋ ਕਿ ਇੱਥੇ ਅ, ਯਾਦਗਾਰੀ ਮੇਲਾ ਕਰਵਾਇਆ ਜਾਂਦਾ, ਉਦੋਂ ਕਬੱਡੀ ਦਾ ਵੀ ਟੂਰਨਾਮੈਂਟ ਹੁੰਦਾ ਤੇ ਇਹ ਚਿੰਨ੍ਹ ਉਦੋਂ ਚੜਵਾਏ ਚੜ੍ਹਾਏ ਜਾਂਦੇ ਆ। ਠੀਕ ਹੈ ਜੀ, ਆ ਸਾਰਾ ਆਸਣ ਦੇਖ ਸਕਦੇ ਬਾਬਾ ਜੀ ਦਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ।
ਹਾਂਜੀ।
ਵਾਹਿਗੁਰੂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਤਾਂ ਜੋ ਕਿ ਸਾਰੇ ਹੀ ਇਸ ਅ, ਜਗ੍ਹਾ ਦੇ ਦਰਸ਼ਨ ਕਰ ਸਕਣ। ਠੀਕ ਹੈ ਜੀ, ਤੇ ਬਹੁਤ ਸ਼ਕਤੀ ਵਾਲੀ ਜਗ੍ਹਾ ਹੈ।